ਸਾਡੇ ਨਵੀਂ ਵਿਆਹੀ ਹੋਈ ਨੂੰਹ ਆਈ ਸੀ ਤੇ ਉਹਨੇ ਕਿਹਾ ਕਿ ਉਹ ਵੀ ਸਾਡੇ ਘਰ ਦੀ ਮੈਂਬਰ ਹੈ ਤੇ ਉਹਨੂੰ ਵੀ ਕਿਉਂ ਨਾ ਪੁੱਛ ਲਈਏ। ਹੱਥੀਂ ਚੂੜਾ।
ਵੇਖੋ, ਕਿਸੇ ਨੂੰ ਜਦੋਂ ਕੋਈ ਤਕਲੀਫ ਹੁੰਦੀ ਹੈ ਉਦੋਂ ਹੀ ਕੋਈ ਬੋਲਦਾ ਹੈ, ਤੇ ਸਰਕਾਰਾਂ ਦਾ ਕੰਮ ਹੈ ਉਹ ਤਕਲੀਫ ਨੂੰ ਸੁਣੇ ਔਰ ਉਸ ਦਾ ਹੱਲ ਕੱਢੇ। ਤਕਲੀਫ ਵੀ ਆਪੇ ਹੀ ਦਿੱਤੀ ਹੈ ਤੇ ਹੁਣ ਹੱਲ ਵੀ ਨਹੀਂ ਨਿਕਲਦਾ ਪਿਆ। ਇਹ ਤਾਂ ਇੱਕ ਪੁੱਠਾ ਜਿਹਾ ਕੰਮ ਹੈ ਨਾ। ਜੇ ਤਕਲੀਫ ਦਿੱਤੀ ਹੈ ਉਹਦਾ ਹੱਲ ਵੀ ਉਹਨਾਂ ਨੂੰ ਕੋਲ ਰੱਖਣਾ ਚਾਹੀਦਾ ਹੈ। ਅਗਰ ਤੁਹਾਡਾ
ਨਰਿੰਦਰ ਤੋਮਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ, ਇਹ ਕੀ ਹੋਇਆ? ਇਹ ਕੀ ਹੋਇਆ?
ਸਭ ਤੋਂ ਪਹਿਲਾਂ ਹਾਂਜੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਨਹੀਂ ਤਾਂ ਪਹਿਲਾਂ ਜਿਹੜੇ ਬਿੱਲ ਪਾਸ ਹੁੰਦੇ ਸੀ, ਦੋ ਮਹੀਨੇ ਪਹਿਲਾਂ ਇਜਲਾਸ ਹੁੰਦਾ ਸੀਗਾ, ਬਹਿਸ ਹੁੰਦੀ ਸੀਗੀ, ਉਸ ਤੋਂ ਬਾਅਦ ਇਕੱਠੇ ਹੋ ਕੇ ਉਹਦਾ ਹਾਂ ਜਾਂ ਨਾ ਪੁੱਛੀ ਜਾਂਦੀ ਹੁੰਦੀ। ਪਰ ਇਹਨੇ ਕਰੋਨਾ ਦੇ ਵਿੱਚ ਅੰਦਰ ਵੜ ਕੇ ਆਪ ਹੀ ਬਿੱਲ ਪਾਸ ਕਰਕੇ ਸਾਡੇ ਤੇ ਲਾਤੇ ਆ। ਇਹਦਾ ਮਤਲਬ ਇਹ ਸਾਡਾ ਸਿਰਫ ਧੱਕਾ ਕਰਨਾ ਚਾਹੁੰਦਾ।
ਸਤਿਕਾਰਯੋਗ ਅੱਜ ਦਾ ਇਹ ਧਰਨਾ ਸੰਘਰਸ਼ ਦਾ ਪ੍ਰੋਗਰਾਮ ਚਲਾ ਰਹੀ ਕਮੇਟੀ ਦੇ ਪ੍ਰਬੰਧਕ ਜਨ, ਇਲਾਕੇ ਭਰ ਤੋਂ ਆਏ ਕਿਸਾਨ ਵੀਰ, ਭੁਲੱਥ ਤੋਂ ਦੁਕਾਨਦਾਰ ਵੀਰ, ਭੁਲੱਥ ਤੋਂ ਐਮਸੀ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੁਲਾਜ਼ਮ ਵੀਰ ਤੇ ਹੋਰ ਇਲਾਕੇ ਭਰ ਦਾ ਵਰਗ। ਮੈਂ ਸਾਥੀਓ ਦੋ ਨਾਅਰੇ ਲਾਵਾਂਗਾ, ਨਾਅਰਿਆਂ ਦੀ ਆਵਾਜ਼ ਜਰਾ ਉੱਚੀ ਆਵਾਜ਼ ਵਿੱਚ ਦੇਣੀ ਹੈ। ਸਾਰੇ ਸਾਥੀਆਂ ਨੇ ਬਾਹਾਂ ਖੜੀਆਂ ਕਰਕੇ ਆਵਾਜ਼ ਦੇਣੀ ਹੈ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਉਸ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਜਿਹੜੇ ਉੱਥੇ ਬੈਠੇ ਆ ਸਮੇਤ ਪਰਿਵਾਰਾਂ, ਬੱਚੇ, ਬੀਬੀਆਂ, ਬਜ਼ੁਰਗ ਸਾਡੇ, ਉਹ ਜਿਹੜੇ ਖੇਤੀ ਬਿੱਲ ਤੁਸੀਂ ਕੀਤੇ ਆ ਇਹਨਾਂ ਨੂੰ ਵਾਪਸ ਕਰਾ ਕੇ ਹੀ ਸਾਹ ਲੈਣਗੇ, ਵਾਪਸ ਕਰਾ ਕੇ ਹੀ ਆਉਣਗੇ। ਉਹ ਦ੍ਰਿੜ ਇਰਾਦਾ ਉਹਨਾਂ ਦਾ। ਜਿਸ ਤਰ੍ਹਾਂ ਸਾਥੀ ਬਾਜਵਾ ਜੀ ਗੱਲ ਕਰਕੇ ਗਏ ਸੀ ਕਿ ਬਿਜਲੀ ਬੋਰਡ ਦਾ ਇੱਕ ਵੱਖਰਾ ਦਰਦ ਆ। ਸਾਥੀਓ, ਬਹੁਤੇ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਸੀ ਪਤਾ ਲੱਗ ਸਕਿਆ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਹੋਰ ਸਰਕਾਰ, ਸਾਰੀਆਂ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਇਹ ਸਾਰੀਆਂ ਰਲੀਆਂ, ਇਹ ਅਵਾਮ ਨੂੰ ਨਿਖੱਟਾ ਸਮਝ ਕੇ ਆਪਣਾ ਸਿੱਕਾ ਚਲਾਉਂਦੀਆਂ। ਦੋ ਹਜ਼ਾਰ ਤਿੰਨ ਬਿਜਲੀ ਐਕਟ ਦੋ ਹਜ਼ਾਰ ਦਸ ਦੇ ਵਿੱਚ ਲਾਗੂ ਕੀਤਾ ਸੀ, ਉਸ ਦਾ ਹੌਲੀ ਹੌਲੀ ਅਸਰ ਲੋਕਾਂ ਤੇ ਹੋ ਰਿਹਾ।
ਆਮ ਸਾਰੇ ਖਪਤਕਾਰ ਅਸੀਂ ਦੇਖਦੇ ਹਾਂ, ਦਫ਼ਤਰਾਂ 'ਚ ਜਾਂਦੇ, ਬਿਜਲੀ ਦਫ਼ਤਰ ਜਾਂਦੇ ਆ, ਬੀਬੀਆਂ ਜਾਂਦੀਆਂ, ਬਜ਼ੁਰਗ ਜਾਂਦੇ, ਉੱਥੇ ਜਾ ਕੇ ਰੋਂਦੇ ਕਿ ਸਾਡਾ ਬਿੱਲ ਬਿਜਲੀ ਦਾ ਇੰਨਾ ਆ ਗਿਆ, ਪੰਡਾਂ ਦੀਆਂ ਪੰਡਾਂ ਬਿੱਲ ਆ ਗਿਆ, ਸਾਡੇ ਕੋਲ ਨਹੀਂ ਉਤਰਦਾ। ਉਹਦਾ ਕਾਰਨ ਕੀ ਹੈਗਾ? ਦੋ ਹਜ਼ਾਰ ਤਿੰਨ ਦੇ ਵਿੱਚ ਇੱਕ ਐਕਟ ਸਰਕਾਰ ਨੇ ਪਾਸ ਕੀਤਾ ਸੀਗਾ, ਉਹਦੇ ਤਹਿਤ ਇੱਕ ਕਮੇਟੀ ਬਣਾ ਦਿੱਤੀ ਬਿਜਲੀ ਬੋਰਡ ਨੂੰ, ਜਿਹੜਾ ਕਿ ਖੁਦ ਮੁਖਤਿਆਰੀ ਉਹਦੇ ਕੋਲੋਂ ਵਾਪਸ ਲੈ ਲਈ, ਸਰਕਾਰ ਨੇ ਆਪਣੇ ਹੱਥ 'ਚ ਲੈ ਲਿਆ ਕਿ ਬਿਜਲੀ ਦਾ ਬਿੱਲ ਜਿਹੜੀ ਆ ਇੱਕ ਕਮੇਟੀ ਤੈਅ ਕਰੇਗੀ। ਹਰ ਸਾਲ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਮਾਰਚ ਮਹੀਨੇ ਜਾ ਕੇ ਬਿੱਲ ਵੱਧਦੇ ਆ। ਅੱਜ ਅੱਜ ਦੇ ਸਮੇਂ ਯੁੱਗ ਦੇ ਵਿੱਚ, ਅੱਜ ਦੇ ਤਰੀਕ ਦੇ ਵਿੱਚ ਘਰ ਦਾ ਬਿੱਲ ਦਸ ਰੁਪਏ ਯੂਨਿਟ ਹੋ ਗਿਆ, ਜਿਹੜਾ ਕਿ ਬਹੁਤ ਜ਼ਿਆਦਾ। ਉਸ ਨੂੰ ਦੇਖ ਕੇ ਉਸ ਨੂੰ ਦੇਖ ਕੇ ਹਰੇਕ ਵਰਗ ਪਰੇਸ਼ਾਨ ਆ। ਹੁਣ ਕੀ ਹੋ ਰਿਹਾ ਕਿ ਹੁਣ ਕਰੋਨੇ ਦੇ ਸਮੇਂ ਦੌਰਾਨ ਜਿਸ ਤਰ੍ਹਾਂ ਖੇਤੀ ਆਰਡੀਨੈਂਸ ਜਾਰੀ ਕਰ ਦਿੱਤੇ, ਇੱਕ ਬਿੱਲ ਬਿਜਲੀ ਬਿੱਲ ਦੋ ਹਜ਼ਾਰ ਵੀਹ ਜਾਰੀ ਹੋ ਰਿਹਾ, ਉੱਥੇ ਪੇਸ਼ ਹੋ ਰਿਹਾ, ਉਹਨੂੰ ਵੀ ਜੇਕਰ ਨਾ ਰੋਕਿਆ ਗਿਆ ਤੇ ਉਹਦੀਆਂ ਮੱਦਾਂ ਬਹੁਤ ਮਾੜੀਆਂ ਹੋਣੀਆਂ। ਪਹਿਲਾਂ ਤਾਂ ਬਿਜਲੀ ਬੋਰਡਾਂ ਦਾ ਨਿਗਮੀਕਰਨ ਹੋਇਆ, ਹੁਣ ਨਿੱਜੀਕਰਨ ਹੋਵੇਗਾ। ਜਦੋਂ ਨਿੱਜੀਕਰਨ ਹੋ ਗਿਆ ਤੇ ਆਹ ਚਹੇਤੇ ਉਹਦੇ ਅੰਬਾਨੀ ਅਡਾਨੀ ਇੱਥੇ ਆ ਜਾਣਗੇ ਤੁਹਾਡੇ ਕੋਲ, ਆਪਣੀ ਮਰਜ਼ੀ ਦੇ ਬਿੱਲ ਵਸੂਲਣਗੇ, ਆਪਣੀ ਮਰਜ਼ੀ ਨਾਲ ਬਿਜਲੀ ਦੇਣਗੇ, ਆਪਣੀ ਮਰਜ਼ੀ ਨਾਲ ਹੀ ਉਹ ਭਰਤੀਆਂ ਕਰਨਗੇ। ਤੁਹਾਡੇ ਬੱਚੇ, ਪੰਜਾਬ ਦੀ ਜਵਾਨੀ ਰੁਲ ਜਾਣੀ ਆ, ਪਹਿਲਾਂ ਹੀ ਰੁਲ ਚੁੱਕੀ ਆ। ਕਿਸੇ ਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲਦੀ, ਸਾਰੇ ਬੱਚੇ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਜਾ ਰਹੇ ਆ, ਉੱਥੇ ਜਾ ਕੇ ਧਨ ਖਰਚਦੇ ਆ ਆਪਣਾ। ਇੱਥੋਂ ਜੋ ਮਾਪਿਆਂ ਨੇ ਕਮਾਈ ਕੀਤੀ ਆ ਖੇਤੀ ਦੀ, ਉਹ ਸਾਰੀ ਬਾਹਰ ਜਾਣ ਡਈ ਆ। ਤੇ ਗਾਹਾਂ ਤੁਹਾਨੂੰ ਪਤਾ ਕਿ ਜੇਕਰ ਆ ਬਿੱਲ ਜਿਹੜਾ ਇਹ ਲਾਗੂ ਹੋ ਜਾਂਦਾ ਤਾਂ ਉਹ ਜਿਹੜੀ ਖੇਤੀ ਦੀ ਕਮਾਈ ਆ ਉਹ ਤਾਂ ਐਮ ਐਸ ਪੀ ਖਤਮ ਹੋਣ ਦੇ ਨਾਲ ਸਾਰੀ ਖਤਮ ਹੋ ਜਾਣੀ ਹੈ। ਜਿਸ ਤਰ੍ਹਾਂ ਪਿਛਲੇ ਬਾਰਾਂ ਦਿਨ ਤੋਂ ਉੱਥੇ ਜਾ ਕੇ ਬੈਠੇ, ਪਰ ਉਸ ਨੂੰ ਭਰਮ ਆ ਕਿ ਉਹ ਸ਼ਾਇਦ ਉੱਦਾਂ ਹੀ ਮੁੜ ਪੈਣਗੇ। ਬਾਰਾਂ ਦਿਨ ਪਹਿਲਾਂ ਜਦੋਂ ਸ਼ੰਭੂ ਬਾਰਡਰ ਤੋਂ ਟੱਪ ਕੇ ਕਿਸਾਨ ਵੀਰ ਸਾਡੇ ਬਜ਼ੁਰਗ ਦਿੱਲੀ ਦੇ ਨੇੜੇ ਦਿੱਲੀ ਦੇ ਬਾਰਡਰ ਤੇ ਪੁੱਜੇ ਤਾਂ ਉੱਥੇ ਵੀ ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਛੱਡੀ ਆ, ਉੱਥੇ ਪੱਥਰ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਬੈਰੀਕੇਡ ਲਾਏ ਆ, ਮਿੱਟੀ ਦੇ ਟਰੱਕ ਭਰ ਭਰ ਕੇ ਮੂਹਰੇ ਲਾ ਦਿੱਤੇ ਕਿ ਟਰਾਲੀਆਂ ਕ੍ਰੋਸ ਨਾ ਹੋਣ। ਪਰ ਪੰਜਾਬੀ ਪੰਜਾਬੀ ਕੌਮ ਦ੍ਰਿੜ ਸੀ, ਇਹਨਾਂ ਨੇ ਬੁੱਕਾਂ ਭਰ ਭਰ ਮਿੱਟੀ ਸੁੱਟਤੀ, ਪੱਥਰ ਚੱਕ ਕੇ ਥੱਲੇ ਸੁੱਟ ਤੇ ਬੈਰੀਕੇਡ ਤੋੜ ਦਿੱਤੇ। ਉੱਥੋਂ ਦੀ ਦਿੱਲੀ ਦੀ ਪੁਲਿਸ ਨੇ ਜਾ ਕੇ ਜਦੋਂ ਉਹਨਾਂ ਦਾ ਬੇਬਸੀ ਹੋ ਗਈ ਤੇ ਉਹਨਾਂ ਇਹਨਾਂ ਨੂੰ ਕਿਹਾ ਕਿ ਆਜੋ ਜੀ, ਅਬ ਆਗੇ ਜਾ ਸਕਦੇ ਹੈਂ। ਪਰ ਪੰਜਾਬੀ ਕਹਿੰਦੇ ਹਮ ਆਗੇ ਨਹੀਂ ਜਾਣਾ, ਹਮ ਯਹਾਂ ਹੀ ਬੈਠੇਂਗੇ।
ਮੋਦੀ ਅੰਬਾਨੀ ਮੁਰਦਾਬਾਦ। ਅੱਜ ਭਾਰਤ ਬੰਦ ਦੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਅਸੀਂ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵਾਲਮੀਕ ਤੀਰਥ ਵੱਲੋਂ ਕੱਲ੍ਹ ਹੀ ਬਿਆਨ ਦੇ ਦਿੱਤਾ ਸੀਗਾ ਕਿ ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਅਸੀਂ ਜਿਹੜਾ ਉਹ ਕਿਸਾਨ ਜਥੇਬੰਦੀਆਂ ਨੂੰ ਸਮਰਥਨ ਦਿੰਦੇ ਆ ਔਰ ਜੋ ਵੀ ਕਿਸਾਨ ਜਥੇਬੰਦੀਆਂ ਫੈਸਲਾ ਲੈਣਗੀਆਂ ਮੋਦੀ ਨੂੰ ਸਬਕ ਸਿਖਾਉਣ ਵਾਸਤੇ, ਮੋਦੀ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ, ਅਸੀਂ ਸਾਰੇ ਹੀ ਕਿਸਾਨ ਜਥੇਬੰਦੀਆਂ ਨਾਲ ਸਹਿਮਤੀ ਦੇਵਾਂਗੇ, ਹਰ ਮੋਰਚੇ ਦੇ ਉੱਤੇ ਖੜੇ ਹੋਵਾਂਗੇ। ਅੱਜ ਪੰਜਾਬ ਦੀ ਬੰਦ ਕਾਲ ਨੂੰ ਪੂਰੇ ਪੰਜਾਬ ਦੇ ਅੰਦਰ ਸਮੁੱਚਾ ਵਾਲਮੀਕੀ ਸਮਾਜ ਪੂਰੇ ਜਿਹੜਾ ਉਹ ਪੰਜਾਬ ਪੂਰੇ ਦੇਸ਼ ਦੇ ਅੰਦਰ ਸੜਕਾਂ ਦੇ ਉੱਤੇ ਆਇਆ। ਅਸੀਂ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਭਰਾਵਾਂ ਨੂੰ ਜਿਹੜਾ ਉਹ ਪੂਰਨ ਤੌਰ ਤੇ ਜਿਹੜਾ ਸਮਰਥਨ ਕਰਦੇ ਆ ਔਰ ਜਿੰਨਾ ਚਿਕਰ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ, ਓਨਾ ਚਿਕਰ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਮਰਜ਼ੀ ਲੜਾਈ ਲੜਨੀ ਪਈ ਲੜਾਂਗੇ।
ਮਾਨ ਸਾਹਿਬ, ਅੱਜ ਅੱਜ ਕਿੱਥੋਂ ਕਿੱਥੋਂ ਦਾ ਕਿੱਥੇ ਜਾ ਰਹੇ ਆ ਅੱਜ ਤੁਸੀਂ?
ਅੱਜ ਅਸੀਂ ਇੱਥੋਂ ਭੁਲੱਥ ਤੋਂ ਹੋ ਕੇ ਨਡਾਲਾ, ਨਡਾਲੇ ਤੋਂ ਫਿਰ ਭੋਗਪੁਰ ਹਾਈਵੇ ਦੇ ਉੱਤੇ ਬੈਠਾਂਗੇ, ਤਿੰਨ ਵਜੇ ਤੱਕ ਹਾਈਵੇ ਦੇ ਉੱਤੇ ਬੈਠਾਂਗੇ। ਜਿੰਨਾ ਚਿਕਰ ਮੋਦੀ ਸਰਕਾਰ ਨੂੰ ਸਬਕ ਸਿਖਾ ਨਹੀਂ ਦਿੰਦੇ, ਜਿੰਨਾ ਚਿਕਰ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੇ, ਹਰ ਲੜਾਈ ਲੜਨ ਲਈ ਅਸੀਂ ਤਿਆਰ ਹਾਂ।
ਕੋਈ ਵੀ ਕਾਨੂੰਨ ਗਲਤ ਪਾਸ ਕਰਦੀਆਂ ਜਾਂ ਗਲਤ ਡਿਸੀਜਨ ਲੈਂਦੀਆਂ, ਤਾਂ ਸਾਨੂੰ ਸੰਵਿਧਾਨ ਵੱਲੋਂ ਇਹ ਅਧਿਕਾਰ ਆ ਕਿ ਉਸ ਡਿਸੀਜਨ ਦਾ ਅਸੀਂ ਡਟ ਕੇ ਮੁਕਾਬਲਾ ਕਰਨਾ, ਇਕੱਠ ਕਰਨਾ, ਕਿਉਂਕਿ ਧਰਨਿਆਂ ਦੇ ਵਿੱਚ ਇਕੱਠ ਕਰਨ ਦਾ ਮਤਲਬ ਹੁੰਦਾ ਕਿ ਸਾਨੂੰ ਸਰਕਾਰਾਂ ਨੂੰ ਦਿਖਾਉਣਾ ਪੈਂਦਾ ਕਿ ਤੁਸੀਂ ਇਹ ਜਿਹੜੇ ਕਾਨੂੰਨ ਕੀਤੇ ਪਾਸ, ਇਹ ਤੁਹਾਡਾ ਗਲਤ ਡਿਸੀਜਨ ਆ, ਕਿਉਂਕਿ ਇਹ ਲੋਕ ਜਾਂ ਕਿਸਾਨ ਵੀਰ ਸਾਰੇ ਪਰੇਸ਼ਾਨ ਆ ਤੇ ਤੁਹਾਡੇ ਡਿਸੀਜਨ ਦਾ। ਮੇਰੇ ਸਾਰੇ ਵੀਰਾਂ ਨੂੰ ਇਹ
ਹਲਕੇ ਦੇ ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ, ਪੰਚ ਸਰਪੰਚ, ਹੋਰ ਸਾਡੇ ਜਥੇਬੰਦੀਆਂ ਦੇ ਆਗੂ, ਹੋਰ ਸਾਡੇ ਜਿੰਨੇ ਵੀ ਸੰਸਥਾ ਦੇ ਪ੍ਰੈਜ਼ੀਡੈਂਟ, ਜਿਹੜੇ ਕਿ ਅੱਜ ਰੋਸਮਈ ਧਰਨਾ ਅੱਠ ਤਰੀਕ ਨੂੰ ਇੰਡੀਆ ਬੰਦ ਦਾ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਹੁਕਮ ਲਾਇਆ ਸੀ, ਔਰ ਸਾਰੇ ਭਾਈਚਾਰੇ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਦੁਕਾਨਦਾਰ ਹੋਣ, ਚਾਹੇ ਉਹ ਕਿਸੇ ਵੀ ਮਹਿਕਮੇ 'ਚ, ਜਿੱਦਾਂ ਇਲੈਕਟ੍ਰੀਕਲ ਬੋਰਡ ਵਾਲੇ, ਸਾਡੇ ਜਿੰਨੇ ਵੀ ਮੁਲਾਜ਼ਮ, ਆਫੀਸਰ ਸਾਹਿਬਾਨ, ਉਹਨਾਂ ਨੇ ਆਣ ਕੇ ਇੱਥੇ ਵੀ ਸਾਡਾ ਸਾਥ ਦਿੱਤਾ। ਔਰ ਟੈਕਸੀ ਸਟੈਂਡ ਵਾਲੇ ਵੀਰ ਔਰ ਉਹਨਾਂ ਦੇ ਪ੍ਰੈਜ਼ੀਡੈਂਟ ਵੀ ਸਾਡੇ ਵਿੱਚ ਆਏ। Police officer ਤੇ ਪੁਲਿਸ ਵਿਭਾਗ ਦਾ ਦਿਲੋਂ ਕਿਵੇਂ ਦਾ ਦਰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡਾਂ ਤੋਂ ਚੱਲ ਕੇ ਆਏ ਪੰਚ ਸਰਪੰਚ, ਹੋਰ ਪਤਵੰਤੇ ਸੱਜਣੋ, ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਮਰ ਦਾ ਜੋ ਬਿਆਨ ਛਪਿਆ, ਅੱਜ ਜੋ ਮੋਦੀ ਦਾ ਬਿਆਨ ਛਪਿਆ, ਉਹਦੇ ਤੋਂ ਇਹ ਲੱਗਦਾ ਭਈ ਸੰਭਾਵਨਾ ਜਿਹੜੀ ਬਹੁਤ ਘੱਟ ਹੈ, ਸਮਝੌਤਿਆਂ ਦੀ ਸੰਭਾਵਨਾ ਘੱਟ ਹੈ। ਸਰਕਾਰ ਅੱਜ ਵੀ ਆਪਣੀ ਜਗ੍ਹਾ ਦੇ ਉੱਤੇ ਅੜੀ ਹੋਈ ਹੈ ਉਹਨਾਂ ਬਿੱਲਾਂ ਨੂੰ ਮਨਾਉਣ ਵਾਸਤੇ, ਉਹਨਾਂ ਦੇ ਫਾਇਦਿਆਂ ਦੀਆਂ ਗੱਲਾਂ ਕਰਦੇ ਆ, ਕਿਸਾਨਾਂ ਨੂੰ ਸੱਦ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਜਦ ਕਿ ਕਿਸਾਨ ਹਰ ਜਾਣਦਾ ਕਿ ਇਸ ਵਿੱਚ ਕੀ ਫਾਇਦਾ, ਕੀ ਨੁਕਸਾਨ ਹੈ। ਇਹ ਸਮਾਂ ਜਿਹੜਾ ਇਹ ਸਮਝਾਉਣ ਦਾ ਸਮਾਂ ਨਹੀਂ, ਇਹ ਗੱਲ ਮੰਨਣ ਦਾ ਸਮਾਂ ਹੈ। ਅੱਜ ਦੇਸ਼ ਦੀ ਗੱਲ ਹੈ, ਦੇਸ਼ ਦੇ ਲੋਕਾਂ ਦੀ ਗੱਲ ਹੈ, ਅੱਜ ਦੇਸ਼ ਦੇ ਹਾਲਾਤਾਂ ਦੀ ਗੱਲ ਹੈ। ਜੇ ਥੋੜੀ ਜਿਹੀ ਗੱਲ ਹੁੰਦੀ ਹੈ ਤੇ ਹਾਲਾਤ ਜਿਹੜੇ ਵਿਗੜ ਜਾਣਗੇ। ਆਪਾਂ ਪਹਿਲਾਂ ਵੀ ਸੰਤਾਪ ਭੋਗ ਚੁੱਕੇ ਹਾਂ। ਅੱਸੀ ਬਿਆਸੀ ਦੇ ਵਿੱਚ ਮੋਰਚਾ ਸ਼ੁਰੂ ਹੋਇਆ ਸੀ, ਉਹਨਾਂ ਦਿਨਾਂ ਦੇ ਵਿੱਚ ਜੋ ਹਾਲਾਤ ਬਣੇ, ਇੱਕ ਅੜੀਅਲ ਵਤੀਰੇ ਕਰਕੇ, ਇੱਕ ਅੱਖਰ ਸੁਭਾਅ ਕਰਕੇ, ਉਹ ਆਪਾਂ ਸਾਰੇ ਜਾਣਦੇ ਹਾਂ ਤੇ ਸਾਰਿਆਂ ਨੇ ਆਪਾਂ ਨੇ ਉਹਨੂੰ ਜਿੱਥਿਆ, ਆਪਣੇ ਪਿੰਡੇ ਤੇ ਹੰਢਾਇਆ। ਸੋ ਅੱਜ ਵੀ ਇਹ ਮਾਹੌਲ ਬਣਿਆ। ਅੱਜ ਸਰਕਾਰ ਨੂੰ ਚਾਹੀਦਾ, ਮੋਦੀ ਨੂੰ ਚਾਹੀਦਾ ਆਪਣੀ ਸਿਆਣਪ ਵਰਤੇ ਤੇ ਜੋ ਕਿਸਾਨ ਯੂਨੀਅਨ ਕਹਿੰਦੀਆਂ ਨੇ, ਜੋ ਦੇਸ਼ ਦੇ ਲੋਕ ਕਹਿੰਦੇ ਨੇ, ਅੱਜ ਇਕੱਲੇ ਕਿਸਾਨ ਨਹੀਂ, ਪ੍ਰਵਾਸੀ ਜਿਹੜੇ ਉਧਰੋਂ ਕਹਿ ਰਹੇ ਆ, ਬਾਹਰਲੇ ਦੇਸ਼ਾਂ ਦੇ ਲੋਕ ਕਹਿ ਰਹੇ ਆ, ਯੂ ਐਨ ਓ ਕਹਿ ਰਹੀ ਆ, ਜਿੰਨੇ ਵੀ ਅੱਜ ਦੇ ਅੱਜ ਜੋ ਕੌਮਾਂਤਰੀ ਭਾਈਚਾਰਾ ਸਮੁੱਚਾ ਉਹ ਸਾਰਾ ਕਹਿ ਰਿਹਾ, ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਨੇ ਉਹ ਵੀ ਕਹਿ ਰਹੇ ਨੇ ਵੀ ਇਹ ਜਿਹੜੇ ਬਿੱਲ ਇਹ ਵਾਪਸ ਹੋਣੇ ਚਾਹੀਦੇ ਆ। ਸੋ ਸਰਕਾਰ ਨੂੰ ਇਹ ਆਪਣਾ ਅੜੀਅਲ ਵਤੀਰਾ ਛੱਡ ਕੇ ਇਹ ਜਿਹੜੀ ਗੱਲ ਹੈ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਲੋਕਾਂ ਵਾਸਤੇ ਹੈ, ਲੋਕਾਂ ਨੇ ਬਣਾਈ ਹੈ। ਜੇ ਲੋਕ ਨਹੀਂ ਖੁਸ਼ ਤੇ ਫਿਰ ਕੋਈ ਮਤਲਬ ਨਹੀਂਗਾ। ਸੋ ਇਸ ਵਾਸਤੇ ਕੇਂਦਰ ਸਰਕਾਰ ਨੂੰ ਚਾਹੀਦਾ, ਭਾਜਪਾ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਲੋਕਾਂ ਦੀ ਗੱਲ ਹੈ ਉਹਨੂੰ ਮੰਨਣ ਦੀ ਕੋਸ਼ਿਸ਼ ਕਰੇ, ਉਹ ਚ ਫਾਇਦੇ ਨੁਕਸਾਨਾਂ ਵਾਲੀ ਗੱਲ ਨਾ ਵੇਖੇ। ਸਭ ਤੋਂ ਵੱਡਾ ਫਾਇਦਾ ਹੈ ਜੇ ਦੇਸ਼ ਵਿੱਚ ਭਾਈਚਾਰਕ ਸਾਂਝ ਹੈ ਤੇ ਫਿਰ ਫਾਇਦਾ ਹੈ, ਜੇ ਆਪਸ ਚ ਪਿਆਰ ਹੈ ਤੇ ਫਾਇਦਾ ਹੈ। ਇਕੱਲੇ ਪੈਸੇ ਨਹੀਂ ਕੁਛ ਹੁੰਦੇ, ਪੈਸੇ ਨਾਲ ਕੁਛ ਨਹੀਂ ਮਿਲਦਾ। ਸੋ ਇਸ ਵਾਸਤੇ ਵਾਰ-ਵਾਰ ਇਹੋ ਅਪੀਲ ਹੈ, ਅੱਜ ਵੀ ਅਪੀਲ ਹੈ। ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਸਾਡੇ ਸਮਾਗਮ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਭਾਰਤੀ ਮਜ਼ਦੂਰ
ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਨਾ ਜ਼ਿਆਦਾ ਵੱਡਾ ਬੁਲਾਰਾ ਵੀ ਨਹੀਂ, ਸਿਰਫ ਬੇਨਤੀ ਇਹ ਕਰਨਾ ਵਾ, ਅੱਜ ਜੋ ਇਹ ਸਾਡਾ ਧਰਨਾ ਹੈ ਕਿਸੇ ਸਿਆਸੀ ਦਾ ਨਹੀਂ, ਉਹ ਨਿਆਂ ਸਿਆਸੀ ਸੀ ਆਉਣ ਦੇਣੇ ਦੇ ਵਿੱਚ। ਜੇ ਸਾਡੇ ਵਿੱਚ ਸਿਆਸੀ ਬੰਦੇ ਆ ਗਏ ਤੇ ਆਪਾਂ ਰੁਲ ਗਏ। ਮੰਨੋ ਜਾਂ ਨਾ ਮੰਨੋ, ਪੰਤਾਲੀ ਕਿਸਾਨ ਯੂਨੀਅਨ ਜਿਹੜੀਆਂ ਡਟੀਆਂ ਨੇ ਇਸੇ ਵਜ੍ਹਾ ਨਾਲ ਉਹ ਕਹਿੰਦੇ ਕਿ ਕਮੇਟੀ ਬਣਾ ਲਓ। ਮੈਂ ਇੰਨੀਆਂ ਗੱਲਾਂ ਕਰਨਾ ਭਾਈ, ਕਿਸੇ ਨੇ ਤਾਰ ਪਿੰਡੋਂ ਨਹੀਂ ਕਰਨਾ, ਇਹ ਸਾਰਾ ਕਿਸਾਨ ਹੀ ਬੈਠਾ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਭਾਈ, ਕੋਈ ਵੀ ਬੰਦਾ ਹੁੱਲੜਬਾਜ਼ੀ ਨਾ ਕਰੇ। ਇੱਕ ਵੀ ਆਖਰੀ ਨਾਰਾ ਕਰਨਾ ਕਿ ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਇਹ ਮੈਨੂੰ ਮੈਂ ਕਿ ਤੁੱਕੀ ਤੁੱਕੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ।
ਇਹ ਗੁੱਸੇ ਗੁੱਸਾ ਕਰਦੇ, ਮੇਰਾ ਦਿਲ ਕਰਨਾ ਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੇਰੇ ਦੇਸ਼ ਦੇ ਕਿਸਾਨ ਮਜ਼ਦੂਰ ਅੱਜ ਆਪਣੇ ਹੱਕਾਂ ਲਈ ਸੜਕਾਂ ਉੱਤੇ ਹਨ, ਅੰਦੋਲਨ ਵਿੱਚ ਹਨ। ਮੈਂ ਦੇਖਦਾ ਕਿ ਆਪਣੀ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਇਦਾਂ ਦਾ ਪਹਿਲੀ ਵਾਰ ਅੰਦੋਲਨ ਜਿਹੜਾ ਜਨ ਅੰਦੋਲਨ ਦੇਖਿਆ, ਜਿਹੜਾ ਦੇਸ਼ ਦੇ ਵਿੱਚ ਅੱਜ ਜਨ ਅੰਦੋਲਨ ਚੱਲ ਰਿਹਾ। ਕਿਉਂ ਲੋੜ ਪਈ ਸਾਨੂੰ ਇਸ ਜਨ ਅੰਦੋਲਨ ਕਰਨ ਦੀ? ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਆ। ਜਦੋਂ ਆ ਕਰੋਨਾ ਦੀ ਆਫਤ ਆਈ ਤਾਂ ਸਾਡੇ ਦੁਸ਼ਮਣ ਨੇ ਇੱਕ ਸਟੇਟਮੈਂਟ ਦਿੱਤੀ ਅਖਬਾਰਾਂ ਦੇ ਵਿੱਚ ਕਿ ਇਸ ਆਪਦਾ ਨੂੰ ਮੈਂ ਅਵਸਰ ਦੇ ਤੌਰ ਤੇ ਵਰਤਾਂਗਾ। ਇਹ ਆਪਦਾ ਲੋਕਾਂ ਲਈ ਹੈ, ਲੇਕਿਨ ਮੇਰੇ ਵਾਸਤੇ ਅਵਸਰ ਹੋਏਗਾ ਮੌਕਾ।
ਜੀ ਕਰਦਾ ਨੇ ਕਰਨ ਨੂੰ। ਇੱਥੇ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੰਦ ਰੋਸ ਧਰਨੇ ਵਿੱਚ ਮੌਜੂਦ ਮੇਰੇ ਬਹੁਤ ਹੀ ਸਤਿਕਾਰਯੋਗ, ਉਹ ਸਾਡੇ ਲੀਡਰਾਂ ਤੇ ਜਾਂਦੀ ਆ, ਕਿਉਂਕਿ ਉਹਨਾਂ ਨੇ ਜੋ ਕਾਨੂੰਨ ਬਣਾਏ, ਜੋ ਪਾਲਿਸੀਆਂ ਬਣਾਈਆਂ, ਉਹ ਤਰੀਕਾ ਤਕਰੀਬਨ ਜੋ ਸਰਮਾਏਦਾਰ ਹਨ ਉਹਨਾਂ ਦੇ ਹੱਕ ਦੀਆਂ ਬਣਾਈਆਂ, ਤੇ ਜਿਹੜਾ ਗਰੀਬ ਹੈ ਉਹ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ, ਜੋ ਅਮੀਰ ਹੈ ਉਹ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ। ਸੋ ਬਹੁਤ ਗੰਭੀਰ ਸੰਕਟ ਆ ਗਏ ਆਪਣੇ ਸਾਰਿਆਂ ਤੇ, ਤੇ ਆਪਾਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਸੋ ਮੋਦੀ ਸਰਕਾਰ ਜਿਹੜੀ ਆ ਉਹ ਵੀ ਬਹੁਤ ਬਜਿੱਦ ਹੈ ਕਿ ਜੋ ਅਸੀਂ ਕਾਨੂੰਨ ਬਣਾਏ, ਜੋ ਪਾਲਿਸੀਆਂ ਬਣਾਈਆਂ, ਉਹ ਕਿਸਾਨ ਦੇ ਹੱਕ 'ਚ ਹੈ। ਜੇ ਕਿਸਾਨ ਦੇ ਹੱਕ 'ਚ ਹੋਣ ਤੇ ਕਿਸਾਨ ਅੱਜ ਪੰਜਾਬ ਦਾ ਕੀ ਹਿੰਦੁਸਤਾਨ ਦਾ ਖੁਦਕੁਸ਼ੀਆਂ ਦੇ ਰਾਹ ਤੇ ਕਿਉਂ ਪੈਂਦਾ? ਸੋ ਪਾਲਿਸੀਆਂ ਕਿਸਾਨ ਦੇ ਹੱਕ 'ਚ ਨਹੀਂ ਹਨ। ਕਿਉਂ ਹੱਕ 'ਚ ਨਹੀਂ ਹਨ? ਕਿ ਕਿਸਾਨ ਦੀ ਇੱਕੋ ਇੱਕ ਮੰਗ ਸੀ ਕਿ ਜੋ ਕਿਸਾਨੀ ਫਸਲਾਂ ਨੇ ਉਹਨਾਂ ਦਾ ਜੋ ਮੁੱਲ ਹੈ ਉਹ ਮਹਿੰਗਾਈ ਸੂਚਕ ਨਾਲ ਜੋੜ ਦਿੱਤਾ ਜਾਵੇ। ਅੱਜ ਕਿਸਾਨ ਨੂੰ ਲਾਲਚ ਦਿੱਤਾ ਜਾ ਰਿਹਾ, ਉਹਨੂੰ ਖਾਦ ਤੇ ਸਬਸਿਡੀ ਦਿੱਤੀ ਜਾ ਰਹੀ ਹੈ, ਉਹਨੂੰ ਬਿਜਲੀ ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਪਰ ਮੈਂ ਵੀਰੋ ਇਹਨਾਂ ਲੀਡਰਾਂ ਨੂੰ ਪੁੱਛਦਾ, ਇਹਨਾਂ ਕਾਨੂੰਨ ਘਾੜਿਆਂ ਨੂੰ ਪੁੱਛਦਾ ਕਿ ਅਗਰ ਸਾਡਾ ਰੇਟ ਮਹਿੰਗਾਈ ਸੂਚਕ ਨਾਲ ਜੋੜ ਦਿੱਤਾ।